ਆ ਇੱਕ ਨਾ ਮੱਟ ਬਾਈ ਦੀ ਵੀਡੀਓ ਆ ਗਈ, ਮੈਨੂੰ ਬਹੁਤ ਕਮਾਲ ਦੀ ਵੀਡੀਓ ਲੱਗੀ ਇਹ ਵਾਲੀ।
ਚੱਲੀਆਂ ਪੜਨ ਬਗਾਨੇ ਖੱਟ ਨਾ ਲਿਆਈ ਮਿਹਣੇ ਤਾਨੇ।
ਇੱਕ ਵਾਰੀ ਪਹਿਲਾਂ ਸੁਣਿਓ, ਫਿਰ ਬਾਕੀ ਗੱਲ ਆਪਾਂ ਬਾਅਦ ਚ।
ਸ਼ਹਿਰ ਚੱਲੀਆਂ ਪੜਨ ਬਗਾਨੇ ਨੀ ਖੱਟ ਨਾ ਲਿਆਈ ਮਿਹਣੇ ਤਾਨੇ, ਕਿ ਕੱਲੀ ਭੇਜਣ ਲੱਗਿਆ ਇੰਨਾ ਕੁ ਫਿਕਰ ਕਰੀ ਕਿ ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਆ ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ, ਖਿਆਲ ਰੱਖੀ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਕਿ ਵੱਡਾ ਸ਼ਹਿਰ, ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਂਦੀ ਜਾਂਦੀ ਨੂੰ ਤੈਨੂੰ ਹਨੇਰੀਆਂ ਰਾਤਾਂ ਹੋਣਗੀਆਂ। ਅਮਰੀਕਾ ਕੈਨੇਡਾ ਸ਼ਿਫਟਾਂ ਲਾਉਣ ਜਾਂਦੀਆਂ ਨੇ ਸਾਡੀਆਂ ਕੁੜੀਆਂ ਰਾਤਾਂ ਨੂੰ। ਇੱਥੇ ਬਾਈ ਛੋਟਾ ਭਰਾ, ਵੱਡਾ ਭਰਾ ਲਾ ਲੈ, ਉਹ ਛੱਡ ਕੇ ਆਉਂਦਾ ਤੇ ਬਾਪੂ ਲੈ ਕੇ ਆਉਂਦਾ। ਤੇ ਉਹੀ ਕੁੜੀਆਂ ਸਾਡੀਆਂ ਸ਼ਿਫਟਾਂ ਲਾਉਂਦੀਆਂ ਨੇ ਕਿ ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਂਦੀ ਜਾਂਦੀ ਨੂੰ ਤੈਨੂੰ ਹਨੇਰੀਆਂ ਰਾਤਾਂ ਹੋਣਗੀਆਂ। ਰੋਕ ਲਵੀਂ ਤੂੰ ਆਪਣੇ ਇਹਨਾਂ ਪੈਰਾਂ ਨੂੰ, ਰਾਹ ਬਦਨਾਮੀ ਵਾਲੇ ਕਿਧਰੇ ਲੰਘ ਨਾ ਹੋ ਜੇ। ਆ ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਕਿ।
ਕਿੰਨੇ ਕਮਾਲ ਦੀ ਵੀਡੀਓ ਆ ਯਾਰ ਇਹ ਵਾਲੀ। ਸੱਚ ਕਿਹਾ ਬਾਈ ਨੇ ਕਿ ਸਾਡੇ ਤੋਂ ਨਾ ਮਾਂ ਪਿਓ ਹੋਰ ਕੁਝ ਨਹੀਂ ਮੰਗਦਾ। ਅੱਜ ਦੇ ਸਮੇਂ ਦੇ ਵਿੱਚ ਅਸੀਂ ਗੱਲ ਕਰਦੇ ਆਂਗੇ ਕਿ ਆਜ਼ਾਦੀ ਮਿਲਣੀ ਚਾਹੀਦੀ ਆ, ਹਨਾ। ਹਰੇਕ ਮਾਂ ਪਿਓ ਆਪਣੇ ਪੁੱਤ ਨੂੰ, ਹਰ ਆਪਣੀ ਧੀ ਨੂੰ ਆਜ਼ਾਦੀ ਦੇਣੀ ਚਾਹੁੰਦਾ ਗਾ, ਪਰ ਬਦਲੇ ਵਿੱਚ ਸਿਰਫ ਉਹ ਤੋਂ ਇੱਕੋ ਹੀ ਚੀਜ਼ ਮੰਗਦਾ ਗਾ। ਕਿਹੜੀ ਚੀਜ਼ ਆ? ਉਹ ਚੀਜ਼ ਆ ਗਈ ਵਿਸ਼ਵਾਸ। ਉਹ ਚਾਹੇ ਪੁੱਤ ਹੋਵੇ ਤੇ ਚਾਹੇ ਧੀ ਹੋਵੇ, ਹਨਾ। ਉਹ ਚਾਹੁੰਦਾ ਨੀਗਾ ਕਿ ਵੀ ਕੋਈ ਮੇਰਾ ਪੁੱਤ ਜਾਂ ਮੇਰੀ ਧੀ, ਹਨਾ, ਕੋਈ ਅਜਿਹਾ ਕੰਮ ਕਰੇ ਜਿਹਦੇ ਕਰਕੇ ਉਹਦੇ ਮਾਪਿਆਂ ਨੂੰ, ਉਹਦੇ ਮਾਂ ਪਿਓ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ, ਹਨਾ, ਕਿਸੇ ਤੋਂ ਸਿਰ ਝੁਕਾ ਕੇ ਲੰਘਣਾ ਪੈ ਜੇ, ਹਨਾ। ਤਾਂ ਵੀਡੀਓ ਜੇ ਕਮਾਲ ਦੀ ਲੱਗੀ, ਘੈਂਟ ਲੱਗੀ, ਵਧੀਆ ਲੱਗੀ, ਹਨਾ, ਤਾਂ ਸਾਰੇ ਜਾਣੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਸੀਂ ਉਹ ਲੋਕ ਆ ਜਿਹੜੇ ਅਸੀਂ ਕਹਿੰਦੇ ਆਂਗੇ ਵੀ ਅਸੀਂ ਚੰਗੀਆਂ ਚੀਜ਼ਾਂ ਨੂੰ ਪਸੰਦ ਕਰਦੇ ਆਂ, ਪਰ ਚੰਗੀਆਂ ਚੀਜ਼ਾਂ ਲੋਕ ਕੋਈ ਬਣਾਉਂਦੇ ਨਹੀਂ ਹੈਗੇ। ਆਹ ਵੀਡੀਓ ਕਿੰਨੀ ਕਮਾਲ ਦੀ ਆ ਤੇ ਹਰ ਇੱਕ ਨੂੰ ਚੰਗੀ ਮੱਤ ਦੇਣ ਵਾਲੀ ਆ। ਸ਼ੇਅਰ ਜ਼ਰੂਰ ਕਰਿਓ। ਧੰਨਵਾਦ।